ਦੇ ਨਾਲ ਹੁੰਦਾ ਆ, ਧੱਕਾ ਹੁੰਦਾ ਇੱਥੇ ਸਾਨੂੰ, ਤੁਸੀਂ ਆਪ ਵੀ ਜਾਣਦੇ ਹੋ ਨਾ ਸਾਰੇ। ਹਾਂਜੀ। ਜੋ ਖੇਤੀ ਦੇ ਵਿੱਚ ਧੱਕੇ ਖਾਣੇ ਪੈਂਦੇ ਆ, ਮੈਂ ਉਸ ਚੀਜ਼ ਤੋਂ ਬਚਿਆ ਜੀ, ਮੈਂ ਬਹੁਤ ਖੁਸ਼ ਹਾਂ ਜੀ ਇਟਲੀ ਆ ਕੇ।
ਇਹ ਗੱਲ ਮੈਨੂੰ ਜ਼ਰੂਰ
ਮੈਂ ਇੰਡੀਆ 'ਚ ਤੁਸੀਂ ਗੱਲ ਕਰੋ ਤੇ ਮੈਂ ਕਦੇ ਚਾਹ ਵੀ ਨਹੀਂ ਬਣਾ ਕੇ ਪੀਤੀ, ਠੀਕ ਹੈ ਜੀ।
ਸਹੀ, ਸਹੀ ਹੈ।
ਹਾਂਜੀ, ਹਾਂਜੀ। ਤੇ ਮੈਂ ਉੱਥੇ ਐਗਰੀਕਲਚਰ ਦਾ ਕੰਮ
ਜੀ, ਮੇਰੀ ਵੀਡੀਓ ਦੇਖ ਰਹੇ ਸਤਿਕਾਰਯੋਗ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਹਿੰਦੇ ਹੋਵੋਗੇ ਸਾਰਾ ਕੁਝ ਆਲੇ ਦੁਆਲੇ ਦਾ ਘੁਮਾਈ ਜਾਂਦਾ, ਤੇ ਅੱਜ ਮੈਂ ਤੁਹਾਨੂੰ ਆਪਣੇ ਸ਼ਹਿਰ ਦਾ tour ਲਵਾਉਂਗਾ ਤੇ ਆਪਣਾ ਸ਼ਹਿਰ ਦਿਖਾਲੂੰਗਾ। ਤੇ ਬਹੁਤ ਹੀ ਵਧੀਆ, ਤੇ ਨਵੇਂ ਸਾਲ ਤੇ ਲਾਈਟਾਂ ਹੀ ਲਾਈਟਾਂ ਲੱਗੀਆਂ ਆ। ਫਿਰ ਤੁਸੀਂ ਕਹੋਗੇ ਕਿ ਲਾਈਟਾਂ ਤੇ ਲਾਈਟਾਂ ਦੇ ਵਲੌਗ ਪਾਈ ਜਾਂਦਾ। ਕੋਈ ਨਹੀਂ, ਹੌਲੀ ਹੌਲੀ ਹੋਰ ਵੀ ਟਰੈਵਲ ਕਰਾਂਗੇ। ਤੇ ਅੱਜ ਤੁਹਾਨੂੰ ਮੈਂ ਘੁਮਾਊਂਗਾ ਆਪਣਾ ਸ਼ਹਿਰ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ। ਤੇ ਬਾਕੀ ਕਰਦੇ ਆਂ ਗੱਲਬਾਤ, ਦਿਖਾਉਂਦੇ ਆਂ ਆਪਣੇ ਸ਼ਹਿਰ ਦਾ ਵਿਊ ਕਿੱਦਾਂ ਦਾ ਆ, ਤੇ ਬਣੇ ਰਹੋ ਵਲੌਗ ਦੇ ਨਾਲ। ਲਓ ਬਈ ਮਿੱਤਰੋ, ਬੱਸ ਚੱਲ ਗਈ, ਉਤਰ ਆਏ ਬੱਸ ਚੋਂ। ਤੇ ਆਹ ਲੱਗੀ ਹੈਗੀ ਆ ਇੱਕ ਛੋਟੀ ਜਿਹੀ ਜਵਾਕਾਂ ਲਈ ਖੇਡਣ ਲਈ, ਨਵਾਂ ਸਾਲ ਆਉਣੇ ਵਾਲਾ ਆ ਤੇ ਆਪਣੇ ਸ਼ਹਿਰ ਵੀ ਬਸ ਰੌਣਕਾਂ ਤੇ ਰੌਣਕਾਂ ਸ਼ੁਰੂ ਹੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਲਦੇ ਆ ਆਪਣਾ ਸ਼ਹਿਰ। ਅੱਜ ਤੁਹਾਨੂੰ ਆਪਣੇ ਸ਼ਹਿਰ ਦੇ ਦਰਸ਼ਨ ਕਰਾਉਣੇ ਆ। ਆਹ ਇੱਕ ਰੱਥ ਵੀ ਲੱਗਾ ਆ। ਤੇ ਅੱਜ ਘਰੋਂ ਤਾਂ ਆਏ ਸੀਗੇ, ਪਰ ਅੱਜ ਮੌਸਮ ਵੀ ਥੋੜ੍ਹਾ ਖਰਾਬ ਜਿਹਾ ਚੱਲਦਾ, ਮੀਂਹ ਆ, ਠੰਡ ਵੀ ਬਹੁਤ ਆ ਤੇ ਟੈਂਪਰੇਚਰ ਵੀ ਮੈਨੂੰ ਲੱਗਦਾ 2-3 ਕੁ ਆ ਚੱਲ ਰਿਹਾ। ਤੇ ਸਾਰੇ ਪਾਸੇ ਰੌਣਕਾਂ ਆ। ਆਹ ਦੇਖੋ ਕਿੱਦਾਂ ਦਾ ਟਰੀ ਬਣਿਆ ਆ, ਬੜਾ ਵਧੀਆ ਵਿਊ ਆਉਂਦਾ। ਤੇ ਇਹ ਹੈਗਾ ਆ ਸਾਰਾ, ਮੈਨੂੰ ਲੱਗਦਾ ਜਵਾਕਾਂ ਦਾ, ਸਾਰਾ ਕੁਝ ਜਵਾਕਾਂ ਦਾ ਖੇਡਣ ਨੂੰ ਆ। ਮੀਂਹ ਪੈਂਦਾ ਕਰਕੇ ਥੋੜ੍ਹਾ ਹੀ ਆ। ਆਪਣੇ ਵੀ ਦੇਖੋ, ਇਹਨੂੰ ਆਪਾਂ ਵੀ ਮੇਲਾ ਕਹੀਦਾ ਆ ਪੰਜਾਬੀ 'ਚ, ਇਹਨਾਂ ਨੇ ਵੀ ਲਿਖਿਆ ਆ ਮੇਲਾ। ਤੇ ਆਹ ਜਹਾਜ਼ ਹੈ ਕਈ ਕੁਛ, ਕ੍ਰਿਸਮਸ ਕਰਕੇ ਵੀ ਥੋੜ੍ਹਾ, ਹੁਣ ਨਵੇਂ ਸਾਲ ਕਰਕੇ ਵੀ ਸਾਰੀਆਂ ਰੌਣਕਾਂ ਹੀ ਰੌਣਕਾਂ ਆ। ਅੱਜ ਮੀਂਹ ਕਰਕੇ ਥੋੜ੍ਹਾ ਟੈਂਪਰੇਚਰ ਠੰਡ ਜ਼ਿਆਦਾ ਕਰਕੇ ਲੋਕੀ ਘੱਟ ਆ। No, grazie. ਉਹ ਕਹਿੰਦੀ ਕੁਛ, ਮੈਨੂੰ ਕਹਿੰਦੀ ਕੁਛ ਖਾਣ ਨੂੰ ਲੈਣਾ, ਮਿੱਠਾ ਸੀਗਾ। ਮਿੱਠੇ ਦਾ ਕਿਆ ਖਾਣਾ। ਆਹ ਗੱਡੀਆਂ ਗੁੱਡੀਆਂ ਵੀ ਉੱਦਾਂ ਹੀ ਖੜੀਆਂ ਆ। ਤੇ ਆ ਮੀਂਹ ਕਰਕੇ ਮੈਨੂੰ ਲੱਗਦਾ ਇਹਨਾਂ ਦਾ ਕੰਮ ਥੋੜ੍ਹਾ ਘੱਟਾ ਹੀ ਆ। ਬੜਾ ਵਧੀਆ ਵਿਊ ਆਉਂਦਾ ਆ। ਇੱਧਰ ਵੀ ਵਧੀਆ ਚੱਲਦਾ, ਪਰ ਇਹ ਤਾਂ ਆਹ ਪਤਾ ਨਹੀਂ ਕੀ ਆ, ਇੱਥੋਂ ਚੜ੍ਹ ਕੇ ਆਹ ਥੱਲੇ ਟਰਾਲਾ ਜਿਹਾ ਆ, ਆਹ ਟਰਾਲੇ ਦੇ ਥੱਲੇਓਂ ਹੁੱਕਾਂ ਜਿਹੀਆਂ ਲਾਈਆਂ ਆ, ਉੱਪਰ ਚੱਕਿਆ ਆ ਇਹਨੂੰ। ਉਹ ਅੱਗਿਓਂ ਦਿਖਾਉਣਾ। ਅੱਛਾ, ਉਹ ਆ ਦੂਜਾ, ਉਹ ਨਿਆਣਿਆਂ ਦਾ ਜਿਹੜਾ ਕੀ ਕਹਿ ਦਿੰਦੇ, ਰੁੜਨੇ ਜਿਹੇ ਨੂੰ। ਇੱਧਰੋਂ ਪੌੜੀਆਂ ਚੜ੍ਹ ਕੇ, ਉੱਪਰ ਚੜ੍ਹ ਕੇ ਤੇ ਇੱਧਰੋਂ ਥੱਲੇ ਨੂੰ ਆ ਜਾਓ। ਆਹ ਖੂੰਡੇ ਜਿਹੇ ਵੀ ਪਏ ਆ ਇੱਥੇ। ਆ ਵੀ ਘੁੰਮਦਾ ਆ, ਪਰ ਅੱਜ ਮੈਨੂੰ ਲੱਗਦਾ ਇਹਨਾਂ ਦਾ ਕੰਮ ਮੰਦਾ ਹੀ ਆ ਚੱਲਦਾ। ਬਾਕੀ ਬਣੇ ਰਹੋ ਵਲੌਗ ਦੇ ਨਾਲ ਤੇ ਬਾਕੀ ਤੁਹਾਨੂੰ ਅੱਜ ਸਾਰਾ ਸ਼ਹਿਰ ਘੁਮਾਉਣੇ ਆ ਮੀਂਹ 'ਚ। ਹਾਂਜੀ, ਮੈਂ ਆਪਣੇ ਹੀ ਸ਼ਹਿਰ ਅਨਕੋਨੇ ਤੇ ਅੱਜ ਇੱਥੋਂ ਲੰਘਦੇ ਸੀਗੇ ਤੇ ਮੈਨੂੰ ਆਪਣੇ ਵੀਰ ਜੀ ਹੁਣਾਂ ਦਾ, ਲਹਿੰਦੇ ਪੰਜਾਬ ਤੋਂ ਆ, ਇਹਨਾਂ ਦਾ ਆਪਣੀ ਸ਼ੌਪ ਤੇ ਪਹੁੰਚਾ। ਇਹ ਬਣਾਉਂਦੇ ਹੈਗੇ ਆ ਪੀਜ਼ਾ ਤੇ ਕਬਾਬ। ਮੈਂ ਖਾ ਕੇ ਦੇਖਿਆ, ਬਹੁਤ ਵਧੀਆ ਟੇਸਟੀ, ਪਰ ਇੱਦਾਂ ਦਾ ਕੋਈ ਅਨਕੋਨੇ 'ਚ ਮੈਂ ਨਹੀਂ ਖਾਧਾ। ਜੇਸੀ ਖਾਧਾ, ਪਰ ਅਨਕੋਨੇ ਪਹਿਲੀ ਵਾਰ ਖਾਧਾ, ਮੈਨੂੰ ਬਹੁਤ ਵਧੀਆ ਲੱਗਾ। ਤੇ ਤੁਹਾਨੂੰ ਮਿਲਾਉਂਦੇ ਆ, ਲਹਿੰਦੇ ਪੰਜਾਬ ਤੋਂ ਇਹ ਵੀਰ ਆ ਜਿਨ੍ਹਾਂ ਦੀ ਇਹ ਸ਼ੌਪ ਆ, ਬਹੁਤ ਵਧੀਆ ਪੀਜ਼ਾ ਬਣਾਉਂਦੇ ਆ ਤੇ ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ। ਹਾਂਜੀ ਭਾਜੀ।
ਜੀ ਭਾਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਮੈਨੂੰ ਜੀ 25 ਸਾਲ ਹੋ ਗਏ ਨੇ।
25 ਸਾਲ ਇੱਥੇ ਸ਼ੌਪ ਤੇ?
ਹਾਂਜੀ, ਸ਼ਾਪ ਤੇ। ਇਹ ਸ਼ਾਪ ਤੇ 20 ਸਾਲ ਹੋ ਗਏ ਨੇ।
20 ਸਾਲ,
ਇਟਲੀ ਹਾਂਜੀ। ਟੋਟਲ 25 ਸਾਲ ਹੋ ਗਏ ਮੈਨੂੰ ਆਏ ਨੂੰ।
25 ਸਾਲ ਹੋ ਗਏ, ਹਾਂਜੀ। ਤੇ ਬਹੁਤ ਵਧੀਆ ਪੀਜ਼ਾ ਬਣਾਉਂਦੇ ਆ ਤੁਸੀਂ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਤੇ ਇਹ ਵੀਰ ਆਪਣਾ ਹੈਗਾ ਆ ਜੀ, ਆਪਣਾ
ਚੜ੍ਹਦੇ ਪੰਜਾਬ ਤੋਂ ਨੇ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਚੜ੍ਹਦੇ ਪੰਜਾਬ ਤੋਂ, ਗੁਰਦਾਸਪੁਰ ਤੋਂ ਜੀ।
ਹਾਂਜੀ।
ਤੇ ਮੈਨੂੰ ਇੱਥੇ ਆਇਆਂ ਨੂੰ 1 ਸਾਲ ਹੋ ਗਿਆ ਜੀ। ਤੇ ਮੈਂ ਭਾਜੀ ਹੋਣਾਂ ਕੋਲ ਆਇਆ ਤੇ ਭਾਜੀ ਹੋਣੀ, ਇਹਨਾਂ ਦੀ ਫੈਮਿਲੀ ਸਾਰੀ ਮੇਰੇ ਨਾਲ ਕੰਮ ਕਰਦੇ ਆ ਤੇ ਬਹੁਤ ਅੱਛੇ ਆ ਭਾਜੀ ਹੋਣੀ ਤੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਇਟਲੀ ਦੇ ਵਿੱਚ ਆਣ ਕੇ, ਜੋ ਕਿ ਆਮ ਪੰਜਾਬੀਆਂ ਦੇ ਨਾਲ ਹੁੰਦਾ ਆ, ਧੱਕਾ ਹੁੰਦਾ ਇੱਥੇ ਆਣ ਕੇ, ਤੁਸੀਂ ਆਪ ਹੀ ਜਾਣਦੇ ਹੋ ਨਾ ਸਾਰੇ।
ਹਾਂਜੀ।
ਜੋ ਖੇਤੀ ਦੇ ਵਿੱਚ ਧੱਕੇ ਖਾਣੇ ਪੈਂਦੇ ਆ, ਮੈਂ ਉਸ ਚੀਜ਼ ਤੋਂ ਬਚਿਆ ਜੀ, ਮੈਂ ਬਹੁਤ ਖੁਸ਼ ਹਾਂ ਜੀ ਇਟਲੀ ਆ ਕੇ।
ਇਹ ਗੱਲ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਜਿੱਦਾਂ ਮੈਨੂੰ ਲੱਗਦਾ ਤੁਸੀਂ ਇੰਡੀਆ ਵੀ ਗੁਰਦਾਸਪੁਰ ਤੋਂ ਆ, ਖੇਤੀ ਕਰਦੇ ਹੋਵੋਗੇ।
ਹਾਂਜੀ। ਹਾਂਜੀ।
ਤੁਸੀਂ ਇਦਾਂ ਪੀਜ਼ੇ ਵੱਲ ਨੂੰ ਕਿੱਦਾਂ ਤੁਸੀਂ ਜਲਦੀ ਸਿੱਖ ਲਿਆ ਪੀਜ਼ਾ ਬਣਾਉਣਾ? ਬਹੁਤ ਵਧੀਆ ਪੀਜ਼ਾ ਬਣਾਇਆ, ਮੈਨੂੰ ਬਹੁਤ ਸਵਾਦ ਲੱਗਾ।
ਹਾਂਜੀ, ਨਹੀਂ, ਪੀਜ਼ਾ ਮੈਂ ਇੰਡੀਆ 'ਚ ਤੁਸੀਂ ਗੱਲ ਕਰੋ ਤੇ ਮੈਂ ਕਦੇ ਚਾਹ ਵੀ ਨਹੀਂ ਬਣਾ ਕੇ ਪੀਤੀ, ਠੀਕ ਹੈ ਜੀ।
ਸਹੀ, ਸਹੀ ਹੈ।
ਹਾਂਜੀ, ਹਾਂਜੀ। ਤੇ ਮੈਂ ਉੱਥੇ ਐਗਰੀਕਲਚਰ ਦਾ ਕੰਮ
ਤਕਰੀਬਨ ਜਿੱਦਾਂ ਆਪਣਾ ਕਹਿ ਦਈਏ ਉੱਥੇ ਤਾਂ ਆਪਣੇ ਜਿੱਦਾਂ ਮਾਤਾ ਦੇ ਛਾਬੇ ਚੋਂ ਹੀ ਕਿੱਦਾਂ ਚੱਕ ਕੇ ਖਾਧੀਆਂ ਆ, ਹਨਾ?
ਹਾਂਜੀ, ਹਾਂਜੀ, ਹਾਂਜੀ। ਉੱਥੇ ਮੈਂ ਸਾਰਿਆਂ ਤੋਂ ਛੋਟਾ ਸੀ ਜੀ।
ਹਾਂਜੀ।
ਤੇ ਮੈਨੂੰ ਮੇਰੇ ਮਦਰ ਬਹੁਤ ਪਿਆਰ ਕਰਦੇ ਸੀ ਤੇ ਮੇਰੇ ਸਿਸਟਰ ਵੱਡੀਆਂ ਸੀ ਤੇ ਮੈਂ ਕਦੇ ਪਾਣੀ ਦਾ ਗਲਾਸ ਨਹੀਂ ਪੀਤਾ ਤੇ ਇੱਥੇ ਆਣ ਕੇ ਪਰਦੇਸ ਸਭ ਕੁਝ ਸਿਖਾ ਦਿੰਦਾ ਆ। ਤੇ ਜਾਣੀ ਕਿ ਮੈਨੂੰ ਭਾਜੀ ਹੋਣਾਂ ਨੇ ਸਿਖਾਇਆ ਜੀ, ਇਹਨਾਂ ਦੀ ਮਿਹਰਬਾਨੀ ਹੈ ਤੇ ਇਹਨਾਂ ਮੈਨੂੰ ਰੋਟੀ ਤੇ ਲਾਇਆ ਜੀ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਭਾਜੀ।
ਆਪਾਂ ਕਹਿ ਸਕਦੇ ਹਾਂ ਕਿ ਆਪਣਾ ਜਿੱਦਾਂ ਲਹਿੰਦੇ ਪੰਜਾਬ ਤੋਂ ਤੇ ਚੜ੍ਹਦੇ ਪੰਜਾਬ ਤੋਂ ਆਪਣਾ ਇੱਥੇ ਬਹੁਤ ਪਿਆਰ ਨਾਲ ਅਸੀਂ ਰਹੀਦਾ ਆ, ਬਹੁਤ ਪਿਆਰ ਆ ਸਾਡਾ। ਤੇ ਇਹ ਭਾਜੀ ਤੁਸੀਂ ਇਹ ਦੱਸੋ ਕਿ ਕਿੱਦਾਂ ਦਾ ਮੁੰਡੇ ਦਾ ਸੁਭਾਅ ਆ, ਆਪਣੇ ਦਾ, ਭਰਾ ਦਾ?
ਬਹੁਤ ਸਾਡੀ ਬਿਲਕੁਲ ਫੈਮਿਲੀ ਦੇ ਵਿੱਚ ਮਿਲ ਗਿਆ ਹੈ ਤੇ ਸਾਨੂੰ ਪਰਾਇਆ ਤੇ ਮਹਿਸੂਸ ਹੀ ਨਹੀਂ ਹੋਇਆ ਕੋਈ ਵੀ ਹੈ। ਇਹ ਸਾਡੇ ਆਪਣੇ ਦੇਸ਼ ਦਾ ਹੀ ਹੈ, ਉਹ ਵੀ ਲਹਿੰਦਾ ਪੰਜਾਬ ਵੀ ਆਪਣਾ ਤੇ ਚੜ੍ਹਦਾ ਵੀ ਆਪਣਾ ਹੀ ਹੈ, ਦੋਵੇਂ ਪੰਜਾਬ ਆਪਣੇ ਹੀ ਨੇ।
ਹਾਂਜੀ।
ਹਾਂਜੀ।
ਤੇ ਤੁਸੀਂ ਆਪਣਾ ਭਾਜੀ ਆਪਣਾ ਐਡਰੈਸ ਦੇ ਦਿਓ।
ਮੇਰਾ ਨਾਮ ਮਲਿਕ ਮੁਹੰਮਦ ਮੁਸ਼ਤਾਕ ਹੈ, ਪਾਕਿਸਤਾਨ ਮੈਂ ਗੁਜਰਾਂਵਾਲੇ ਤੋਂ ਹਾਂ ਤੇ ਇੱਥੇ ਮੈਨੂੰ 20 ਸਾਲ ਹੋ ਜਾਣੇ ਨੇ। 6 ਤਰੀਕ ਨੂੰ ਮੇਰੇ 20 ਸਾਲ ਦਾ ਅਸੀਂ ਫੇਸਤਾ ਕਰ ਰਹੇ ਹਾਂ ਔਰ ਬੜੀ ਖੁਸ਼ੀ ਹੈ ਕਿ ਤੁਸੀਂ ਆਓਗੇ। Anniversario di 20 anni facciamo noi giorno di Befana, 6 gennaio. Puoi venire, noi facciamo un regalino e bibite regalo a tutti i clienti.
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜਿੱਦਾਂ ਆਪਣੇ ਨੇੜੇ ਜੇਸੀ ਤੋਂ ਆ, ਆਪਣੇ ਬਹੁਤ ਇੰਡੀਅਨ ਫਬਰੀਆਨੋ ਤੋਂ ਆ, ਆਪਣੇ ਬਹੁਤ ਵੀਰ ਰਹਿੰਦੇ ਆ, ਉਹਨਾਂ ਨੂੰ ਆਪਣਾ ਜਾਣੀ ਕਿ ਇਹ ਸ਼ਾਪ ਦਾ ਆਪਣੀ ਦਾ ਐਡਰੈਸ ਦੱਸ ਦਿਓ।
ਹਾਂਜੀ। ਇਹ Corso Stamira, 79, Ancona, Ancona Centro.
Thank you ਭਾਜੀ, ਮੈਨੂੰ ਬਹੁਤ ਬਹੁਤ ਦਿਲੋਂ ਤੁਹਾਡਾ ਧੰਨਵਾਦ ਆ। ਮੈਨੂੰ ਪੀਜ਼ਾ ਤੁਹਾਡਾ ਬਹੁਤ ਵਧੀਆ ਲੱਗਾ ਤੇ ਵੀਰ ਨਾਲ ਮਿਲ ਕੇ ਆਪਣਾ ਬਹੁਤ ਸੁਭਾਅ ਬਹੁਤ ਵਧੀਆ ਆ ਵੀਰ ਦਾ।
Thank you ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ ਤੁਹਾਡਾ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
Thank you, thank you ਭਾਜੀ। ਲਓ ਜੀ, ਰਾਤ ਦਾ ਮਾਹੌਲ ਦੇਖੋ, ਕੋਈ ਨਹੀਂ ਹੈਗਾ, ਮੈਂ ਹੀ ਬਸ ਸੜਕਾਂ ਤੇ ਘੁੰਮਦਾ ਆ।
ਤੇ ਇਹ ਦੇਖ ਕਿੰਨਾ ਵਧੀਆ ਲਾਈਟਾਂ ਹੀ ਲਾਈਟਾਂ ਲਾਈਆਂ ਪਈਆਂ ਆ। ਤੇ ਇਹ ਇਦਾਂ ਹੀ ਚੱਲਣੀਆਂ, ਜਿੱਦਾਂ ਤੁਹਾਨੂੰ ਅਗਲੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਤੇ ਨਵੇਂ ਸਾਲ ਤਾਈਂ ਇਦਾਂ ਹੀ ਚੱਲਣੀਆਂ ਲਾਈਟਾਂ। ਇੱਥੇ ਆ ਹੁਣ ਕਲਰ ਜਿਹੇ ਬਦਲਦੇ ਆ ਵਿੱਚ ਲਾਈਟਾਂ ਦੇ। ਜੇ ਤੁਸੀਂ ਇੱਥੇ ਆ ਕੇ ਜ਼ਰੂਰ ਵਿਊ ਦੇਖੋਗੇ ਤਾਂ ਉਹ ਇਮੇਜਿਨ, ਉਹ ਬਹੁਤ ਵਧੀਆ ਵਿਊ ਆਉਂਦਾ ਆ, ਪਰ ਵੀਡੀਓ 'ਚ ਇੰਨਾ ਲਾਈਟਾਂ ਇੰਨਾ ਵਧੀਆ ਨਹੀਂ ਆਉਂਦਾ। ਜਿਹੜਾ ਓਰੀਜਨਲ ਦੇਖਣਾ ਆ ਆਪ ਆ ਕੇ, ਉਹ ਬਾਹਲਾ ਜ਼ਿਆਦਾ ਵਧੀਆ ਦੀਂਹਦਾ ਆ ਤੇ ਵੀਡੀਓ ਫੋਨ 'ਚ ਇੰਨਾ ਵਧੀਆ ਨਹੀਂ ਦੀਂਹਦਾ। ਤੇ ਬਾਹਲੀਆਂ ਲਾਈਟਾਂ ਲਾਈਆਂ ਆ। ਤੇ ਤਕਰੀਬਨ ਸ਼ਹਿਰ ਦੇਖੋ, ਇੱਕ ਪਾਸੇ ਹੈਗੀਆਂ ਆ ਇਹ ਬਿਲਡਿੰਗਾਂ ਬਣੀਆਂ ਆ, ਥੋੜ੍ਹੀਆਂ ਪੁਰਾਣੀਆਂ ਆ, ਇੱਧਰਲੇ ਪਾਸੇ ਆ ਨਵੀਆਂ ਆ। ਪਰ ਤੁਸੀਂ ਦੇਖਿਆ ਹੋਣਾ ਆ, ਜ਼ਿਆਦਾ ਇਟਲੀ ਜਿਹੜੇ ਯੂਰਪ ਦੇ ਦੇਸ਼ ਆ, ਇਹਨਾਂ ਵਿੱਚ ਜ਼ਿਆਦਾ ਇਹ ਕਲਚਰ ਆਪਣਾ ਪੁਰਾਣਾ ਤੁਹਾਨੂੰ ਜ਼ਿਆਦਾ ਬਿਲਡਿੰਗਾਂ ਜਾਂ ਪੁਰਾਣਾ ਕਲਚਰ ਜ਼ਿਆਦਾ ਦਿਖੂਗਾ। ਤੇ ਬਿਲਡਿੰਗਾਂ ਵੀ ਜ਼ਿਆਦਾ ਬਾਹਲੇ ਬਾਹਲੇ ਸੰਨਾਂ ਦੀਆਂ ਪੁਰਾਣੀਆਂ ਬਾਹਲੀਆਂ ਬਣੀਆਂ ਆ। ਤੇ ਆਹ ਦੇਖੋ ਕਿੱਦਾਂ ਲਾਈਟਾਂ, ਹੁਣ ਹੋਰ ਰੰਗ ਚੇਂਜ ਹੋ ਗਿਆ ਲਾਈਟਾਂ ਦਾ। ਤੇ ਇੱਧਰ ਸ਼ਾਪਾਂ ਵੀ ਹੈਗੀਆਂ ਆ। ਤੇ ਆਹ ਬਿਲਡਿੰਗ ਥੋੜ੍ਹੀਆਂ ਨਵੀਆਂ ਲੱਗਦੀਆਂ ਆ, ਨਹੀਂ ਤਾਂ ਯੂਰਪ ਵਿੱਚ ਜ਼ਿਆਦਾਤਰ ਤਾਂ ਇਹ ਪੁਰਾਣਾ ਪੁਰਾਣਾ ਕਲਚਰ ਜ਼ਿਆਦਾ, ਬਿਲਡਿੰਗਾਂ ਜ਼ਿਆਦਾ ਸਾਂਭ ਕੇ ਰੱਖਦੇ ਆ। ਇੱਧਰ ਅੰਦਰ ਵੀ ਟਰੀ ਲਾਇਆ ਹੈਗਾ ਆ। ਚਲੋ ਫੇਰ ਕਰਦੇ ਆ ਅੱਗੇ ਜਾ ਕੇ ਗੱਲਬਾਤ, ਅੱਗੇ ਜਾ ਕੇ ਦਿਖਾਲਦੇ ਆ ਜੇ ਕੁਛ ਵਧੀਆ ਹੋਇਆ ਤਾਂ। ਹਾਂਜੀ, ਆਹ ਪਤਾ ਨਹੀਂ ਕੀ ਕਹੀ ਜਾਂਦਾ ਆ, ਦੇਖੋ ਹੱਥ, ਕਹਿੰਦਾ ਕਦੀ ਇੱਧਰ ਚੱਲ ਜਾਓ ਜਾਂ ਇੱਧਰ ਚੱਲ ਜਾਓ। ਉਹ ਦਿਖਾਉਂਦੇ ਆ ਤੁਹਾਨੂੰ ਉੱਪਰ ਬੈਠੇ ਨਿਆਣੇ, ਇਹਨਾਂ ਦਾ ਵੀ ਮੀਂਹ 'ਚ ਕੰਮ ਮੰਦਾ ਹੀ ਆ। ਇਹ ਕਾਹਤੇ ਬੈਠਾ ਆ? ਮੈਨੂੰ ਲੱਗਦਾ ਹਿਰਨ ਤੇ ਬੈਠਾ ਆ। ਸਾਂਢ ਤੇ ਬੈਠਾ ਆ ਕਿ ਹਿਰਨ ਤੇ? ਸਾਂਢ ਦੇ ਏਦਾਂ ਦੇ ਸਿੰਗ ਹੁੰਦੇ ਆ, ਦੱਸਿਓ ਤਾਂ।
ਆਪਣੇ ਸ਼ਹਿਰ ਤੋਂ ਇੱਕ ਚੱਲਦਾ ਹੈਗਾ ਆ ਸ਼ਿਪ, ਇਹ ਇੱਥੋਂ ਜਾਂਦਾ ਹੈਗਾ ਆ ਗਰੀਸ ਨੂੰ। ਤੇ ਇੱਧਰੋਂ ਹੈਗੀ ਆ ਐਂਟਰਸ, ਇੱਥੋਂ ਗੱਡੀਆਂ ਦੀ ਐਂਟਰੀ ਆ। ਉੱਪਰ ਦੇਖੋ ਰੈਸਟੋਰੈਂਟ ਵੀ ਬਣੇ ਆ, ਵਿੱਚੇ ਹੀ ਕਮਰੇ ਵੀ ਆ। ਤੇ ਠੀਕ ਆ, ਇੰਨਾ ਵੱਡਾ ਸ਼ਿਪ ਨਹੀਂ ਹੈਗਾ, ਨਾਰਮਲ ਆ ਉੱਦਾਂ ਵਾ। ਤੇ ਜੇ ਰੱਬ ਨੇ ਚਾਹਿਆ ਤਾਂ ਆਪਾਂ ਵੀ ਗਰੀਸ ਨੂੰ ਇਸ ਸ਼ਿਪ ਵਿੱਚ ਲਾਵਾਂਗੇ ਇੱਕ ਟੂਰ।